ਸਤਿ ਸ੍ਰੀ ਅਕਾਲ ਜੀ, Rang Punjab De 1469 Masala Kitchen ਤੇ ਤੁਹਾਡਾ ਸਵਾਗਤ ਹੈ ਜੀ। ਆਸ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਕਰਨਾ ਨਾ ਭੁੱਲਣਾ। ਤੇ ਅੱਜ ਜਲਦੀ ਜਲਦੀ ਅਸੀਂ ਚੱਲਦੇ ਹਾਂ ਜਿਹੜੀ ਰੈਸਪੀ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ। ਅੱਜ ਅਸੀਂ ਉਹ ਰੈਸਪੀ ਲੈ ਕੇ ਆਏ ਹਾਂ ਜੋ ਕਿ ਸਾਡੇ ਪਿੰਡਾਂ ਚੋਂ ਗਾਇਬ ਹੁੰਦੀ ਜਾ ਰਹੀ ਆ, ਜੋ ਕਿ ਸਾਡੇ ਪਿੰਡਾਂ ਦੇ ਵਿੱਚ ਹਫ਼ਤੇ ਦੇ ਵਿੱਚ ਇੱਕ ਵਾਰੀ, ਕਈ ਵਾਰੀ ਦੋ ਵਾਰੀ ਵੀ ਘਰਾਂ ਦੇ ਵਿੱਚ ਇਹ ਚੀਜ਼ ਜਿਹੜੀ ਆ ਜ਼ਰੂਰ ਬਣਦੀ ਸੀਗੀ। ਪਰ ਹੁਣ ਇਹ ਚੀਜ਼ ਜਿਹੜੀ ਆ, ਇਹਦੀ ਜਗ੍ਹਾ ਪੀਜ਼ੇ ਬਰਗਰ ਲੈ ਚੁੱਕੇ ਆ ਕਿ ਜੇਕਰ ਨਹੀਂ ਕੁਝ ਖਾਣ ਨੂੰ ਦਿਲ ਕਰਦਾ ਤੇ ਆਪਾਂ ਪੀਜ਼ਾ ਖਾਵਾਂਗੇ, ਮੈਗੀ ਖਾਵਾਂਗੇ, ਬਰਗਰ ਖਾ ਲਵਾਂਗੇ। ਤੇ ਅਸੀਂ ਅੱਜ, ਤੁਸੀਂ ਜਾਣ ਹੀ ਗਏ ਹੋਵੋਗੇ ਫੋਟੋ ਵੇਖ ਕੇ ਕਿ ਇਹ ਜਿਹੜੀ ਫੋਟੋ ਆ ਇਹ ਕਿਸ ਚੀਜ਼ ਦੀ ਆ। ਜਿਨ੍ਹਾਂ ਨੂੰ ਨਾ ਪਤਾ ਲੱਗਾ ਹੋਊਗਾ ਪਹਿਲਾਂ ਫੋਟੋ ਦੇਖ ਕੇ ਦੱਸਿਓ ਕਿ ਹਾਂਜੀ ਜੀ ਸਾਨੂੰ ਨਹੀਂ ਸੀ ਸਮਝ ਲੱਗੀ। ਹੁਣ ਤਾਂ ਮੈਂ ਦੱਸ ਹੀ ਦਵਾਂਗੀ। ਇਹ ਹੈ ਜੀ ਸਾਡੀ ਮਾਵਾਂ ਦੀ ਵੜੀ, ਜਿਹੜੀਆਂ ਕਿ ਆਮ ਹੀ ਸਾਡੇ ਘਰਾਂ ਦੇ ਵਿੱਚ ਕਾਫੀ ਹੁੰਦੀਆਂ ਸੀ। ਹੁਣ ਅੱਜ ਕੱਲ੍ਹ ਇਸ ਤਰ੍ਹਾਂ ਇਹ ਪੈਕਿੰਗ ਦੇ ਵਿੱਚ ਆ ਰਹੀਆਂ ਵਾ। ਪਹਿਲਾਂ ਇਹਨਾਂ ਨੂੰ ਘਰਾਂ ਦੇ ਵਿੱਚ ਆਪ ਹੀ ਮੰਮੀ ਹੋਣੀ ਬਣਾਉਂਦੇ ਹੁੰਦੇ ਸੀਗੇ ਤੇ ਬੜਾ ਚੰਗਾ ਲੱਗਦਾ ਸੀ। ਤੇ ਅੱਜ ਅਸੀਂ ਬਣਾਵਾਂਗੇ ਤੁਹਾਡੇ ਨਾਲ ਚੌਲ ਵੜੀ ਦੀ ਸਬਜ਼ੀ, ਜਿਹੜੀ ਕਿ ਤੁਸੀਂ ਖਾਧੀ ਜ਼ਰੂਰ ਹੋਊਗੀ ਪਰ ਹੁਣ ਕਦੀ ਬਣਾਈ ਨਹੀਂ ਹੋਊਗੀ। ਜਿਨ੍ਹਾਂ ਭੈਣਾਂ ਨੇ ਬਣਾਈ ਹੋਊਗੀ ਉਹ ਕਮੈਂਟ ਜ਼ਰੂਰ ਕਰਿਓ। ਤਾਂ ਆਪਾਂ ਜਲਦੀ ਜਲਦੀ ਕਰਕੇ ਵੀਡੀਓ ਵੱਲ ਵਧੀਏ। ਆਪਾਂ ਤੁਹਾਡਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਦੱਸਦੇ ਹਾਂ ਅੱਜ ਜਿਹੜੀ ਰੈਸਪੀ ਹੈ ਸਾਡੀ। ਆ ਅਸੀਂ ਕੜਾਹੀ ਲੈ ਲਈ ਹੈ ਜੀ। ਕੜਾਹੀ ਦੇ ਵਿੱਚ ਅਸੀਂ ਤੇਲ ਵੀ ਪਾ ਲਿਆ ਵਾ, ਕਿਉਂਕਿ ਅੱਜ ਅਸੀਂ ਬਹੁਤਾ ਤਾਮ ਝਾਮ ਜਿਹੜਾ ਉਹ ਨਹੀਂ ਕਰਾਂਗੇ। ਅਸੀਂ ਜਿਸ ਤਰ੍ਹਾਂ ਉਦੋਂ ਚੀਜ਼ ਬਣਦੀ ਸੀਗੀ ਉਸ ਤਰ੍ਹਾਂ ਹੀ ਅਸੀਂ ਬਣਾਵਾਂਗੇ ਫਟਾਫਟ, ਤੇ ਸਭ ਕੁਝ ਸਿੰਪਲ ਸਿੰਪਲ ਹੀ ਹੋਊਗਾ। ਤੇ ਤੁਸੀਂ ਸਬਜ਼ੀ ਦੇ ਵਿੱਚ ਕਮੈਂਟ ਕਰਕੇ, ਸ਼ੇਅਰ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਤੇ ਰੰਗ ਭਰ ਦੇਣੇ। ਅਸੀਂ ਅੱਜ ਸਿੰਪਲ ਹੀ ਬਣਾਵਾਂਗੇ, ਰੰਗ ਭਰਨਾ ਤੁਹਾਡਾ ਕੰਮ ਆ, ਕਿਉਂਕਿ Rang Punjab De channel ਆ, ਇਹਦੇ ਵਿੱਚ ਰੰਗ ਤੁਸੀਂ ਹੀ ਭਰਨੇ ਆ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਜੀਰਾ। ਇਹਦੇ ਵਾਸਤੇ ਅਸੀਂ ਲਈ ਹੈ ਜੀ ਇਹ ਇੱਕ ਪੂਰੀ ਵੜੀ ਤੇ ਇੱਕ ਇਹਦਾ ਅੱਧਾ ਕੁ ਪੀਸ। ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਕ੍ਰਸ਼ ਕਰ ਲਵਾਂਗੇ। ਇਹਨੂੰ ਅਸੀਂ ਪਾ ਦੇਵਾਂਗੇ ਇਸ ਤਰ੍ਹਾਂ ਪਾਣੀ ਦੇ ਵਿੱਚ। ਹੁਣ ਅਸੀਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਲੈਂਦੇ ਹਾਂ। ਪਾਣੀ ਦੇ ਵਿੱਚ ਪਾ ਕੇ ਇਹਨੂੰ ਸਿਰਫ ਧੋਣਾ ਹੀ ਹੁੰਦਾ ਵਾ, ਇਹ ਕੋਈ ਇਹਦਾ ਮਤਲਬ ਪ੍ਰੋਸੈਸ ਨਹੀਂ ਹੈਗਾ ਕਿ ਇਹਨੂੰ ਆਪਾਂ ਪਾਣੀ ਦੇ ਵਿੱਚ ਪਾਉਣਾ ਵਾ। ਉਹ ਵੈਸੇ ਮੇਰੇ ਕੋਲ ਬਾਉਲ ਦੇ ਵਿੱਚ ਪਾਣੀ ਥੋੜਾ ਵੱਧ ਪੈ ਗਿਆ ਵਾ, ਕਿਉਂਕਿ ਇਹ ਪਤਾ ਨਹੀਂ ਕਿਸ ਤਰ੍ਹਾਂ ਦੇ ਹੱਥ ਲੱਗੇ ਹੁੰਦੇ ਆ ਜਦੋਂ ਇਹ ਬਣੀਆਂ ਹੁੰਦੀਆਂ ਵਾ। ਤੇ ਆਪਾਂ ਜਿਹੜੀ ਚੀਜ਼ ਧੁੱਪ ਸਕਦੀ ਆ ਉਹਨੂੰ ਜ਼ਰੂਰ ਧੋ ਕੇ ਹੀ ਵਰਤਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਪਾ ਲਵਾਂਗੇ ਤੇਲ ਦੇ ਵਿੱਚ। ਇਹ ਥੋੜੀਆਂ ਸਿੱਲੀਆਂ ਵਾ, ਇਹ ਛੂੰ ਛਾਂ ਵੀ ਕਰਨਗੀਆਂ ਤੇ ਆਪਾਂ ਇਹਨਾਂ ਨੂੰ ਕਰਾਵਾਂਗੇ। ਵੜੀਆਂ ਸਾਡੀਆਂ ਜਿਹੜੀਆਂ ਉਹ ਭੁੱਜਣ ਡਈਆਂ ਵਾ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕਿਉਂਕਿ ਭੁੱਜੀ ਹੋਈ ਵੜੀ ਜਿਹੜੀ ਆ ਉਹਦਾ ਫਿਰ ਟੇਸਟ ਬਹੁਤ ਵਧੀਆ ਬਣ ਜਾਂਦਾ ਵਾ।
ਇੰਨੀ ਸੋਹਣੀ ਮਹਿਕ ਆ ਰਹੀ ਹੈ ਨਾ ਇਹਦੀ, ਬਣਾਓਗੇ ਤੇ ਤੁਹਾਨੂੰ ਫੇਰ ਹੀ ਪਤਾ ਚੱਲੂਗਾ। ਤੇ ਹੁਣ ਆਪਾਂ ਵੜੀਆਂ ਸਾਡੀਆਂ ਭੁੱਜ ਚੁੱਕੀਆਂ ਵਾ, ਚੰਗੀ ਤਰ੍ਹਾਂ ਬਰਾਊਨ ਹੋ ਗਈਆਂ ਵਾ। ਅਸੀਂ ਇਹਨਾਂ ਨੂੰ ਕੱਢ ਲਾਂਗੇ ਜੀ ਬਾਹਰ। ਨਾ ਅਸੀਂ ਅੱਜ ਕਿਸੇ ਜਾਲੀ ਦੀ ਵਰਤੋਂ ਕਰਾਂਗੇ, ਨਾ ਕਿਸੇ ਪੋਣੀ ਦੀ ਕਰਾਂਗੇ, ਕਿਉਂਕਿ ਜਿਵੇਂ ਸਾਡੀ ਸਿੰਪਲ ਸਬਜ਼ੀ ਜਿਹੜੀ ਆ ਉਹ ਬਣਦੀ ਹੁੰਦੀ ਸੀ, ਅਸੀਂ ਅੱਜ ਉਸੇ ਤਰ੍ਹਾਂ ਦੀਆਂ ਹੀ ਚੀਜ਼ਾਂ ਜਿਹੜੀਆਂ ਇਹਦੇ ਲਈ ਵਰਤਾਂਗੇ। ਕੋਈ ਵੀ ਹੁਣ ਦੇ ਜ਼ਮਾਨੇ ਦੀਆਂ ਪੋਣੀਆਂ ਪਾਣੀਆਂ, ਕੜਛੀਆਂ, ਕੜਾਹੀਆਂ ਅਸੀਂ ਨਹੀਂ ਵਰਤਾਂਗੇ। ਅਸੀਂ ਬਣਾਉਣ ਵਾਸਤੇ ਵੀ ਪਤੀਲਾ ਹੀ ਲੈਣਾ ਸੀ, ਪਰ ਫਿਰ ਸਾਡੀ ਨਾ ਵੀਡੀਓ ਨਹੀਂ ਸੀ ਬਣਨੀ। ਜੇਕਰ ਅਸੀਂ ਪਤੀਲਾ ਲੈ ਕੇ ਬਣਾਉਂਦੇ ਨਾ, ਉਹ ਫਿਰ ਉੱਪਰ ਹੋ ਕੇ ਬਣਾਉਣੀ ਪੈਣੀ ਸੀ। ਇਸ ਕਰਕੇ ਅਸੀਂ ਵੇਖ ਲਓ ਤੁਹਾਨੂੰ ਸਾਰਾ ਕੁਝ ਦੱਸੀ ਜਾ ਰਹੇ ਆ। ਤੇ ਆਹ ਵਾਲੀ ਜਿਹੜੀ ਆ ਮੋਟੀ ਮਿਰਚ ਆਪਾਂ ਪਾਉਂਦੇ ਹੁੰਦੇ ਸੀਗੇ, ਤੁਸੀਂ ਆਪੋ ਆਪਣੇ ਏਰੀਏ ਦਾ ਹਿਸਾਬ ਹੋਊਗਾ, ਸਾਡੇ ਜਿਹੜੀ ਆ ਪਾਉਂਦੇ ਸੀਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਉਸੇ ਤਰ੍ਹਾਂ ਸਿੰਪਲ, ਅੱਜ ਕੋਈ ਕੌਲੀਆਂ ਬੌਲ ਨਹੀਂ ਲਏ ਆਪਾਂ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਲੈ ਲਿਆ ਵਾ ਜੀ। ਤੇ ਆ ਅਸੀਂ ਲਿਆ ਜੀ ਥੋੜਾ ਪਿਆਜ਼ ਕੱਟ ਕੇ ਲਿਆ, ਕਿਉਂਕਿ ਬਰਸਾਤੀ ਮੌਸਮ ਆ, ਇਹਦੇ ਵਿੱਚ ਫਿਰ ਕੱਟਿਆ ਹੋਇਆ ਪਿਆਜ਼ ਆ ਜਿਹੜਾ ਬਹੁਤ ਹੀ ਅਦਰਕ ਜਿਹੜਾ ਬੜਾ ਸੋਹਣਾ ਲੱਗੂਗਾ, ਕਿਉਂਕਿ ਆਪੋ ਆਪਣਾ ਟੇਸਟ ਹੁੰਦਾ ਵਾ। ਕੁਝ ਅਦਰਕ ਅਸੀਂ ਜਿਹੜਾ ਉਹਨੂੰ ਗ੍ਰਾਈਂਡ ਕਰ ਲਿਆ ਸੀ, ਕੁਝ ਜਿਹੜਾ ਉਹਨੂੰ ਮੈਂ ਬਰੀਕ ਬਰੀਕ ਕੱਟ ਕੇ ਪਾ ਲਿਆ। ਆ ਲੈ ਲਿਆ ਜੀ ਇਹਦੇ ਵਾਸਤੇ ਪਿਆਜ਼ ਜਿਹੜਾ ਰਫਲੀ ਜਿਹਾ ਹੀ ਕੱਟਿਆ ਹੋਇਆ ਵਾ। ਜਿਸ ਤਰ੍ਹਾਂ ਉਦੋਂ ਬੈਠਿਆਂ ਬੈਠਿਆਂ ਹੀ ਚਟਾ ਚਟ ਸਬਜ਼ੀ ਜਿਹੜੀ ਆ ਤਿਆਰ ਕਰ ਲਈਦੀ ਸੀ, ਉਸੇ ਤਰੀਕੇ ਨਾਲ ਅੱਜ ਅਸੀਂ ਇਹਨੂੰ ਕੀਤਾ ਵਾ। ਪਿਆਜ਼ ਅਦਰਕ ਸਾਡਾ ਜੀ ਭੁੱਜਦਾ ਜਾ ਰਿਹਾ ਤੇ ਨਾਲ ਹੀ ਅਸੀਂ ਪਾਵਾਂਗੇ ਟਮਾਟਰ। ਜਿੰਨਾ ਚਿਰ ਸਾਡਾ ਇਹ ਟਮਾਟਰ ਅਦਰਕ ਜਿਹੜਾ ਹੋਰ ਭੁੱਜਦਾ ਵਾ, ਨਾਲ ਦੀ ਨਾਲ ਹੀ ਅਸੀਂ ਇਹਦੇ ਵਿੱਚ ਮਸਾਲੇ ਪਾਉਣੇ ਸ਼ੁਰੂ ਕਰ ਦਿੰਦੇ ਆ। ਸਭ ਤੋਂ ਪਹਿਲਾਂ ਅਸੀਂ ਪਾ ਦਿੰਦੇ ਹਾਂ ਜੀ ਜਵੈਣ, ਕਿਉਂਕਿ ਜਵੈਣ ਪਾਉਣੀ ਇਹਦੇ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਚੌਲਾਂ ਦੀ ਕੜੀ ਬਣਾ ਰਹੇ ਹਾਂ, ਚੌਲਾਂ ਵੜੀ ਦੀ। ਤੇ ਨਾਲ ਹੀ ਇਹਦੇ ਵਿੱਚ ਅਸੀਂ ਪਾ ਦਾਂਗੇ ਥੋੜੀ ਜਿਹੀ ਕਾਲੀ ਮਿਰਚ। ਮੈਂ ਜਿਸ ਤਰ੍ਹਾਂ ਦੀ ਵੀ ਬਣੀ ਦੀ ਵੇਖੀ ਆ, ਮੈਂ ਉਸੇ ਤਰੀਕੇ ਨਾਲ ਹੀ ਇਹਨੂੰ ਬਣਾਉਂਗੀ। ਤੇ ਦੇਗੀ ਮਿਰਚ ਤੇ ਜੀ ਹੁਣ ਹੀ ਪਾ ਰਹੇ ਆ, ਉਦੋਂ ਨਹੀਂ ਸੀ ਪਾਉਂਦੇ ਹੁੰਦੇ। ਅੱਜ ਕੱਲ੍ਹ ਹੁਣ ਦੇਗੀ ਮਿਰਚ ਵੀ ਚੱਲਦੀ ਆ, ਇਹ ਵੀ ਪਾਵਾਂਗੇ ਆਪਾਂ। ਤੇ ਇਸ ਦੇ ਨਾਲ ਹੀ ਅਸੀਂ ਪਾ ਦਿੰਨੇ ਇਹਦੇ ਵਿੱਚ ਗਰਮ ਮਸਾਲਾ, ਤੇ ਨਾਲ ਪਾ ਦਿੰਨੇ ਅਸੀਂ ਇਹਦੇ ਵਿੱਚ ਲੂਣ ਤੇ ਹਲਦੀ ਪਾਊਡਰ ਵੀ ਪਾ ਦਿੱਤਾ ਜੀ।
ਮਸਾਲਾ ਵੇਖੋ ਤੁਸੀਂ ਜੀ ਕਿੱਡਾ ਸੋਹਣਾ, ਨਾ ਕੋਈ ਗ੍ਰੈਂਡ ਤੇ ਨਾ ਕੋਈ ਮੈਸ਼ ਤੇ ਨਾ ਕੋਈ ਗੱਲ ਤੇ ਨਾ ਕੋਈ ਇਹਦੀ ਬਾਤ ਜੀ। ਇਸ ਤਰ੍ਹਾਂ ਹੀ ਕਿੰਨਾ ਸੋਹਣਾ ਮਸਾਲਾ ਤਿਆਰ ਹੋ ਗਿਆ ਵਾ। ਬਹੁਤ ਹੀ ਸੋਹਣੀ ਮਹਿਕ ਆ ਰਹੀ ਹੈ ਸਾਰੀਆਂ ਚੀਜ਼ਾਂ ਦੀ, ਉਹੀ ਯਾਦਾਂ ਆ ਰਹੀਆਂ ਜੀ ਪੁਰਾਣੀਆਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਜਿਹੜੀ ਅਸੀਂ ਵੜੀ ਜਿਹੜੀ ਆ ਭੁੰਨ ਕੇ ਰੱਖੀ ਸੀ, ਉਹ ਵੜੀ ਪਾਤੀ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਤਾ ਜੀ ਇੱਕ ਕੱਟਿਆ ਹੋਇਆ ਬਰੀਕ ਬਰੀਕ ਆਲੂ। ਇਹ ਤੁਹਾਡੀ ਆਪਦੀ ਆਪਸ਼ਨ ਆ, ਮੈਨੂੰ ਆਲੂ ਚੰਗਾ ਲੱਗਦਾ ਵਾ, ਮੈਂ ਇਸ ਕਰਕੇ ਪਾਇਆ ਵਾ। ਇਹ ਤੁਸੀਂ ਪਾਉਣਾ ਜਾਂ ਨਾ ਪਾਉਣਾ, ਸਕਿਪ ਵੀ ਕਰ ਸਕਦੇ ਆ ਤੇ ਪਾ ਵੀ ਸਕਦੇ ਆ। ਜੇ ਤੁਸੀਂ ਚਾਹੋ ਕਿ ਇਹਦੇ ਵਿੱਚ ਅਸੀਂ ਹੋਰ ਸਬਜ਼ੀਆਂ ਐਡ ਕਰਾਂਗੇ, ਨਹੀਂ, ਉਹ ਚੀਜ਼ ਨਹੀਂ ਹੋਊਗੀ। ਇਹ ਸਾਡੀ ਸਪੈਸ਼ਲ ਚੌਲ ਵੜੀ ਆਲੂ ਦੀ ਸਬਜ਼ੀ ਹੋਊਗੀ। ਤੇ ਹੁਣ ਅਸੀਂ ਇਹਦੇ ਲਈ ਲੈ ਲਿਆ ਜੀ ਚੌਲ, ਜਿਹੜੇ ਅਸੀਂ ਪਹਿਲਾਂ ਤੋਂ ਹੀ ਧੋ ਕੇ ਤੇ ਰੱਖੇ ਹੋਏ ਸੀਗੇ। ਇਹਨਾਂ ਨੂੰ ਅਸੀਂ ਪਹਿਲਾਂ ਹੀ ਧੋ ਕੇ ਰੱਖ ਲਿਆ ਸੀਗਾ। ਬਹੁਤ ਹੀ ਸੌਖੇ ਤਰੀਕੇ ਨਾਲ ਬਣਨ ਵਾਲੀ ਸਾਡੀ ਇਹ ਸਬਜ਼ੀ ਆ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ, ਤੇ ਇਹ ਸਾਡੀਆਂ ਦਾਦੀਆਂ ਨਾਨੀਆਂ ਦੇ ਹੱਥਾਂ ਤੋਂ ਬਣਦੀ ਰਹੀ ਆ ਤੇ ਆਪਾਂ ਖਾਂਦੇ ਰਹੇ ਆ। ਤੇ ਯਾਦਾਂ ਵਾ, ਤੇ ਉਹ ਯਾਦਾਂ ਨੂੰ ਵੀ ਅਸੀਂ ਤਾਜ਼ਾ ਕਰਾਂਗੇ ਤੇ ਸਬਜ਼ੀ ਵੀ ਬਣਾਵਾਂਗੇ। ਤੁਸੀਂ ਬਣਦੀ ਬਹੁਤ ਸੋਹਣਾ ਇਹਦਾ ਕਲਰ ਆ ਰਿਹਾ ਵਾ, ਠੀਕ ਆ। ਤੁਸੀਂ ਵੇਖ ਕੇ ਤੁਹਾਡਾ ਆਪ ਹੀ ਦਿਲ ਕਰੂਗਾ ਕਿ ਅਸੀਂ ਬਣਾਈਏ ਤੇ ਖਾਈਏ। ਹੁਣ ਅਸੀਂ ਇਹਦੇ ਵਿੱਚ ਕਿਸੇ ਕੱਪ ਨਾਲ ਜੀ, ਕਿਸੇ ਗਲਾਸ ਨਾਲ ਮਿਣ ਕੇ ਪਾਣੀ ਨਹੀਂ ਪਾਵਾਂਗੇ, ਠੀਕ ਆ। ਇਹ ਮਿਣਤੀਆਂ ਮੁਣਤੀਆਂ ਨਹੀਂ ਸੀ ਕਰਦੀਆਂ ਹੁੰਦੀਆਂ ਆਪਣੀਆਂ ਜਿਹੜੀਆਂ ਦਾਦੀਆਂ ਨਾਨੀਆਂ ਸੀ ਨਾ, ਜੇ ਸਾਡੀਆਂ ਮੰਮੀ ਹੁਣਾਂ ਤੇ ਭਾਵੇਂ ਕਿਤੇ ਕੀਤੀ ਹੋਵੇ, ਉਹ ਨਹੀਂ ਸੀ ਮਿਣਤੀਆਂ ਕਰਦੀਆਂ। ਖੁੱਲ੍ਹੇ ਪਰਿਵਾਰ ਸੀ, ਖੁੱਲ੍ਹੇ ਪਰਿਵਾਰਾਂ ਦੇ ਵਿੱਚ ਭਰ ਭਰ ਕੇ ਵੱਡੇ ਵੱਡੇ ਪਤੀਲੇ ਤੌੜੀਆਂ ਬਣਦੀਆਂ ਸੀ ਸਬਜ਼ੀਆਂ, ਤੇ ਉਹ ਸਭ ਕੁਝ ਚਮਚੇ ਦੇ ਨਾਲ ਅਣਮਿੱਥਿਆ ਹੀ ਪਾਉਂਦੀਆਂ ਸੀ। ਕਦੀ ਉਹਨਾਂ ਸਮਿਆਂ ਦੇ ਵਿੱਚ ਲੂਣ ਮਿਰਚ ਮਸਾਲੇ ਅਸੀਂ ਆਪਣੀ ਨਾਨੀ ਦੇ ਕੋਲ ਬੜਾ ਰਹਿੰਦੇ ਹੁੰਦੇ ਸੀ, ਖਾਈ ਦੀਆਂ ਸੀ ਚੀਜ਼ਾਂ, ਕਦੀ ਵੱਧ ਘੱਟ ਨਹੀਂ ਸੀ ਹੋਏ, ਬਹੁਤ ਟੇਸਟ ਬਣਦੀਆਂ ਸੀ। ਤੇ ਅੱਜ ਅਸੀਂ ਉਹਨਾਂ ਦੀਆਂ ਦਿੱਤੀਆਂ ਰੈਸਪੀਆਂ ਜਿਹੜੀਆਂ ਵਾ ਉਹਨਾਂ ਨੂੰ ਵੀ ਬਣਾ ਰਹੇ ਹਾਂ। ਥੋੜ੍ਹਾ ਜਿਹਾ ਅਸੀਂ ਪਾ ਦਿੰਦੇ ਉੱਤੋਂ ਦੀ ਜੀ ਹੋਰ ਮਸਾਲਾ। ਤੇ ਹੁਣ ਅਸੀਂ ਇਹਨੂੰ ਛੱਡ ਦਿੰਦੇ ਹਾਂ ਜੀ ਰਿੱਝਣ ਵਾਸਤੇ। ਇਹਨੂੰ ਅਸੀਂ ਰਿੱਝਣ ਦਿੰਦੇ ਹਾਂ ਅੱਧਾ ਘੰਟਾ। ਸਬਜ਼ੀ ਸਾਡੀ ਵੇਖੋ ਜੀ ਰਿੱਝਣ ਡਈ ਆ, ਬਹੁਤ ਸੋਹਣੀ ਰਿੱਝਦੀ ਪਈ ਆ। ਤੇ ਚੌਲ ਜਿਹੜੇ ਉਹਦੇ ਵਿੱਚ ਫੁੱਲਦੇ ਆ, ਥੋੜ੍ਹੀ ਅੱਗੇ ਨਾਲੋਂ ਇਹ ਸੰਘਣੀ ਹੋ ਗਈ ਆ। ਚੌਲ ਜਿਹੜੇ ਆ ਆਪਾਂ ਥੋੜ੍ਹੇ ਜਿਹੇ ਕਣੀਆਂ ਵੀ ਆਪਾਂ ਲੈ ਸਕਦੇ ਇਹਦੇ ਵਾਸਤੇ, ਲੰਬੇ ਚੌਲ ਵੀ ਲੈ ਸਕਦੇ ਆ। ਅਸੀਂ ਥੋੜ੍ਹੇ ਜਿਹੇ ਨਾ ਮੀਡੀਅਮ ਜਿਹੇ ਚੌਲ ਮੋਟੇ ਵਾਲੇ ਸੀਗੇ ਉਹ ਲਏ, ਕਿਉਂਕਿ ਮੇਰੇ ਕੋਲ ਨਾ ਕਣੀਆਂ ਜ਼ਿਆਦਾ ਬਰੀਕ ਸੀ ਤੇ ਦੂਜੇ ਚੌਲ ਜ਼ਿਆਦਾ ਲੰਬੇ ਸੀਗੇ, ਤੇ ਇਸ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਦੇ ਚੌਲ ਹੋਣੇ ਚਾਹੀਦੇ ਆ। ਤੇ ਇਹਨਾਂ ਨੂੰ ਅਸੀਂ ਪਹਿਲਾਂ ਹੀ ਧੋ ਕੇ ਤੇ ਥੋੜ੍ਹਾ ਭੇ ਲਿਆ ਸੀਗਾ, ਇਸ ਕਰਕੇ ਕਾਫੀ ਫੁੱਲ ਗਿਆ। ਤੁਸੀਂ ਸਬਜ਼ੀ ਵੇਖੋ, ਆਪਾਂ ਇੰਨੀਆਂ ਵੰਨ ਸਵੰਨੀਆਂ ਸਬਜ਼ੀਆਂ ਬਣਾਉਂਦੇ, ਡਿਸ਼ਾਂ ਤਿਆਰ ਕਰਦੇ ਆ, ਇਸ ਵਾਲੀ ਸਬਜ਼ੀ ਦਾ ਵੱਖਰਾ ਹੀ ਨਜ਼ਾਰਾ।
ਆਹ ਸਾਡੀ ਉਹ ਵਾਲੀ ਲਾਲ ਮਿਰਚ ਆ ਰਹੀ ਵਿੱਚ ਭੁੱਜੀ ਹੋਈ। ਇਹਨੂੰ ਆਪਾਂ ਰਿੱਝ ਲੈਣ ਦਈਏ ਥੋੜਾ ਜਿਹਾ ਹੋਰ, ਫਿਰ ਟੇਸਟ ਵਿਖਾਉਂਦੇ ਤੁਹਾਨੂੰ ਜੀ। ਸਬਜ਼ੀ ਸਾਡੀ ਜੀ ਦੇਖੋ ਬਣ ਕੇ ਹੋ ਗਈ ਤਿਆਰ, ਪੂਰੀ ਤਰ੍ਹਾਂ ਚੰਗੀ ਤਰ੍ਹਾਂ ਰਿੱਝ ਚੁੱਕੀ ਆ। ਚੌਲ ਵੀ ਸਾਡੇ ਪੂਰੇ ਫੁੱਲ ਚੁੱਕੇ ਆ, ਬਿਲਕੁਲ ਵੀ ਇਹਨਾਂ ਦੇ ਵਿੱਚ ਹੁਣ ਕੱਚਾਪਨ ਨਹੀਂ ਰਹਿ ਗਿਆ। ਉਸੇ ਤਰੀਕੇ ਨਾਲ ਰਿੱਧੀ ਆ ਜਿਵੇਂ ਦੀ ਮੈਂ ਰਿੱਝਣੀ ਸਿੱਖੀ ਸੀਗੀ। ਤੇ ਗੈਸ ਕਰ ਦਿੱਤਾ ਅਸੀਂ ਬੰਦ ਤੇ ਸਬਜ਼ੀ ਸਾਡੀ ਜਿਹੜੀ ਤਿਆਰ ਆ। ਗਰਮ ਤੇ ਹੈ ਜੀ ਬਹੁਤ, ਅਸੀਂ ਗਰਮ ਗਰਮ ਨੂੰ ਹੀ ਪਾ ਲੈਨੇ ਆ ਇੱਕ ਬੌਲ ਦੇ ਵਿੱਚ, ਕਿਉਂਕਿ ਅਸੀਂ ਤੁਹਾਡੇ ਨਾਲ ਸਾਂਝੀ ਚ ਕਰਨੀ ਆ, ਇਸ ਕਰਕੇ ਅਸੀਂ ਇਹਨੂੰ ਗਰਮ ਹੀ ਇੱਕ ਬੌਲ ਦੇ ਵਿੱਚ ਪਾ ਲੈਨੇ ਆ। ਅੱਜ ਇਸ ਦੀ ਕੋਈ ਡੈਕੋਰੇਸ਼ਨ ਨਹੀਂ, ਕੁਛ ਨਹੀਂ ਆ, ਅੱਜ ਸਾਰਾ ਸਿੰਪਲ ਤੇ ਸੋਬਰ। ਦੇਖੋ, ਕੋਈ ਅੱਜ ਇਹਦੇ ਵਿੱਚ ਅਸੀਂ ਇਹੋ ਜਿਹਾ ਨਹੀਂ ਕੀਤਾ ਵੀ ਆ। ਸਬਜ਼ੀ ਵੇਖੋ ਤੁਸੀਂ ਕਿੰਨੀ ਪਰਫੈਕਟ ਆ, ਵੜੀਆਂ ਦੇ ਨਾਲ ਵੜੀਆਂ, ਆਲੂ ਨਾਲ ਆਲੂ। ਆਹ ਦੇਖੋ ਜਿਹੜੀ ਆਪਾਂ ਮਿਰਚ ਪਾਈ ਸੀ ਤੇ ਸਾਰੇ ਮਸਾਲੇ ਪ੍ਰੋਪਰ, ਤੇ ਅਸੀਂ ਬਣਾਈ ਆ ਪੂਰੀ ਖੁੱਲੀ। ਬੱਚਿਆਂ ਨੂੰ ਬੜਾ ਚਾਅ ਸੀਗਾ ਅੱਜ ਕਿ ਇਹ ਵਾਲੀ ਸਬਜ਼ੀ ਬਣਨੀ ਆ ਤੇ ਅਸੀਂ ਰੱਜ ਰੱਜ ਕੇ ਖਾਵਾਂਗੇ। ਤੇ ਹੁਣ ਅਸੀਂ ਇਸੇ ਹੀ ਚਮਚੇ ਦੇ ਨਾਲ ਅੱਜ ਇਹਦੇ ਵਿੱਚ ਪਾਵਾਂਗੇ ਮੱਖਣ, ਜਿਵੇਂ ਗਠਾਰਿਆਂ ਚੋਂ ਮੱਖਣ ਪਾਇਆ ਜਾਂਦਾ ਸੀ। ਤੇ ਵੇਖੋ ਜੀ ਸਾਡੀ ਚੌਲਾਂ ਦੀ ਕੜੀ ਜਿਹੜੀ ਆ, ਅਸੀਂ ਚੌਲਾਂ ਦੀ ਕੜੀ ਬੋਲਦੇ ਆ, ਹੁੰਦੀ ਚੌਲ ਵੜੀ ਦੀ ਕੜੀ ਆ, ਤੇ ਸਾਡੇ ਮੂੰਹ ਤੇ ਚੜਿਆ ਹੋਇਆ ਚੌਲਾਂ ਦੀ ਕੜੀ, ਇਸ ਕਰਕੇ ਸਾਡੀ ਚੌਲਾਂ ਦੀ ਕੜੀ ਜਿਹੜੀ ਆ ਬਣ ਕੇ ਤਿਆਰ ਆ। ਦੇਖ ਸਕਦੇ ਤੁਸੀਂ, ਬਹੁਤ ਵਧੀਆ। ਤੇ ਇਹ ਬਹੁਤ ਹੀ ਸੌਖੀ ਤੇ ਇੰਨੀ ਕੁ ਜ਼ਿਆਦਾ ਸੌਖੀ ਇਹ ਸਬਜ਼ੀ ਹੈ ਨਾ ਬਣਾਉਣ ਵਾਸਤੇ ਵੀ ਮੈਂ ਦੱਸ ਨਹੀਂ ਸਕਦੀ। ਜਦੋਂ ਵੀ ਆਪਾਂ ਨੂੰ ਘਰ ਵਿੱਚ ਕੁਝ ਨਹੀਂ ਸੁੱਝਿਆ ਤਾਂ ਵੀ, ਤੇ ਬਰਸਾਤੀ ਮੌਸਮਾਂ ਦੇ ਵਿੱਚ ਵੈਸੇ ਵੀ ਅਦਰਕ ਲਸਣ ਜਿਹੜਾ ਉਹ ਕਾਫੀ ਪਾਓ, ਪਾ ਕੇ ਤੇ ਤੁਸੀਂ ਇਹ ਸਬਜ਼ੀ ਜਿਹੜੀ ਘਰ ਦੇ ਵਿੱਚ ਬਣਾਓ ਤੇ ਨਾਲੇ ਆਪਣੀ ਵਿਰਾਸਤ ਨੂੰ ਆਪਾਂ ਕਿਉਂ ਭੁੱਲੀਏ, ਕਿਉਂਕਿ ਇਹ ਵੀ ਸਾਡੀ ਵਿਰਾਸਤ ਆ, ਚੌਲ ਵੜੀ ਦੀ ਸਬਜ਼ੀ ਜਿਹੜੀ ਆ ਇਹ ਬਣਾਉਣੀ। ਆਪਾਂ ਬਹੁਤ ਇਹ ਸਬਜ਼ੀ ਬਣਦੀ ਸੀ ਆਪਣੇ ਘਰਾਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ। ਤੇ ਤੁਸੀਂ ਇਹ ਸਬਜ਼ੀ ਬਣਾ ਕੇ ਖਾ ਕੇ ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਜਿਹੜਾ ਕਿ ਤੁਸੀਂ ਨਹੀਂ ਕਰਦੇ। ਹੋ ਸਕਦਾ ਅੱਜ ਚੌਲਾਂ ਦੀ ਕੜੀ ਤੁਹਾਨੂੰ ਪਸੰਦ ਆ ਜਾਵੇ ਤੇ ਤੁਸੀਂ ਕਰ ਹੀ ਦਿਓ ਤੇ ਸਾਡੇ ਸਬਸਕ੍ਰਾਈਬਰਾਂ ਨੂੰ ਵੀ ਵਧਾਓ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ। ਤੇ ਸਾਡੀ ਵੀਡੀਓ ਦੇ ਨਾਲ ਅੰਤ ਤੱਕ ਬਣਿਓ ਤੇ ਦੇਖ ਕੇ ਤੇ ਕਮੈਂਟ ਕਰਿਓ ਸੋਹਣੇ ਸੋਹਣੇ। Thank you, ਧੰਨਵਾਦ ਜੀ।